ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਗੁਰੂ ਰਾਮਦਾਸ ਜੀ ਤੁਹਾਡੇ ਤੇ ਮਿਹਰ ਭਰਿਆ ਹੱਥ ਰੱਖਣ। ਤੇ ਸਵੇਰ ਦਾ 5:30 ਵਜੇ ਦਾ ਟਾਈਮ ਸੀਗਾ, ਆਪਾਂ ਬਣਾਉਣ ਲੱਗੇ ਸੀ ਮੈਗੀ। ਤੇ ਮੈਗੀ ਪਹਿਲਾਂ ਮੈਂ ਤੜਕਾ ਲਾਉਣ ਲੱਗੀ ਸੀ ਕਿ ਮੈਂ ਸ਼ਿਮਲਾ ਮਿਰਚ ਤੇ ਆਲੂ ਚੀਰਿਆ ਸੀਗਾ। ਤੇ ਹਿੰਮਤ ਸਿੰਘ ਕਹਿੰਦਾ ਕਿ ਨਹੀਂ, ਮੈਂ ਕੋਈ ਸਬਜ਼ੀਆਂ ਵਾਲੀ ਨਹੀਂ ਖੜਨੀ ਹੈਗੀ, ਸਿੰਪਲ ਮੈਗੀ ਖੜਨੀ ਹੈ, ਕੱਲਾ ਮਸਾਲਾ ਪਾ ਕੇ ਤੇ ਮੈਗੀ ਬਣਾਓ। ਤੇ ਫਿਰ ਆਪਾਂ ਪਾਣੀ ਪਾ ਤਾ ਸੀਗਾ, ਪਾਣੀ ਕੜਾਹੀ 'ਚ ਥੋੜ੍ਹਾ ਜਿਹਾ ਗਰਮ ਹੋ ਜਾਏਗਾ, ਓਨੇ ਨੂੰ ਆਪਾਂ ਮੈਗੀ ਦੇ ਪਾਊਚ ਕੱਢ ਲੈਂਦੇ ਹਾਂ। ਕੁਛ ਨਾ ਇਸ ਵਾਰ ਮੈਗੀ ਲਿਆਂਦੀ ਅਸੀਂ ਤੇ ਛੋਟੇ ਪੈਕੇਟ ਆਏ ਨੇ ਮੈਗੀ ਦੇ, ਤੇ ਬਹੁਤ ਔਖਾ ਹੋ ਜਾਂਦਾ ਫਿਰ ਇਹਨਾਂ ਨੂੰ ਕੱਟਣਾ। ਵੱਡਾ ਹੋਵੇ ਪੈਕੇਟ ਇੱਕ ਹੀ ਛੇਤੀ ਛੇਤੀ ਕੱਟ ਲਈਦਾ, ਤੇ ਮਸਾਲੇ ਵਾਲਾ ਵੀ ਪਾਊਚ ਫਿਰ ਇੱਕ ਹੀ ਹੁੰਦਾ। ਇਸ ਤਰ੍ਹਾਂ ਨਾਲ ਨਿੱਕੇ ਨਿੱਕੇ ਪੈਕੇਟ ਮੈਗੀ ਦੇ ਸੀ ਤੇ ਨਾਲ ਨਿੱਕੇ ਨਿੱਕੇ ਪਾਊਚ ਸੀਗੇ, ਕਿਉਂਕਿ ਅੱਜ ਸਬਜ਼ੀ ਬਣਾਉਣ ਵਾਲੀ ਨਾ ਸਵੇਰੇ ਕੋਈ ਨਹੀਂ ਸੀ ਹੈਗੀ। ਪਹਿਲਾਂ ਇਰਾਦਾ ਸੀਗਾ ਕਿ ਆਲੂ ਦਾ ਪਰੌਂਠੇ ਘੱਲ ਦਿੰਦੇ ਹਾਂ, ਤੇ ਫਿਰ ਇਹ ਕਹਿੰਦੇ ਨਹੀਂ, ਪਰੌਂਠੇ ਨਾ ਬਣਾਇਆ ਜੇ, ਮੈਗੀ ਬਣਾ ਕੇ ਦਿਆ ਜੇ। ਕਾਫੀ ਦਿਨ ਹੋ ਗਏ ਨੇ ਅਸੀਂ ਮੈਗੀ ਨਹੀਂ ਖੜੀ ਹੈਗੀ, ਕਿ ਪਰੌਂਠੇ ਤੇ ਥੋੜ੍ਹੇ ਦਿਨ ਹੋ ਗਏ ਨੇ ਖੜੇ ਨੇ, ਤੇ ਫਿਰ ਇਸ ਲਈ ਮੈਗੀ ਬਣਾਤੀ ਸੀਗੀ। ਤੇ ਕੁਛ ਨਾ ਮਤਲਬ ਗਰਮੀ ਵੀ ਬਹੁਤ ਜ਼ਿਆਦਾ ਹੋਈ ਪਈ ਹੈ। ਸਵੇਰ ਦੇ ਟਾਈਮ ਹੁੰਦੀ, ਉਸ ਤੋਂ ਮਗਰੋਂ ਨਾ ਜਿਵੇਂ 6-7 ਕੁ ਵਜੇ ਹਵਾ ਜਿਹੀ ਚੱਲਣ ਲੱਗ ਜਾਂਦੀ, ਪਰ ਸਵੇਰੇ ਜਿਸ ਟਾਈਮ ਉੱਠੀਦਾ ਨਾ ਬਹੁਤ ਜ਼ਿਆਦਾ ਗਰਮੀ ਹੁੰਦੀ ਹੈ, ਅਜੀਬ ਜਿਹੀ ਹੁੰਮਸ ਜਿਹੀ ਹੁੰਦੀ ਹੈ। ਤੇ ਮਸਾਲਾ ਕੱਢ ਕੇ ਮੈਂ ਕੌਲੀ 'ਚ ਪਾ ਲਿਆ ਸੀ ਤੇ ਆਪਾਂ ਪਾਣੀ 'ਚ ਪਾ ਲੈਂਦੇ ਹਾਂ ਪਹਿਲਾਂ, ਇਹਨੂੰ ਫਿਰ ਪਾਣੀ 'ਚ ਘੁਲ ਜੇਗਾ। ਇਹ ਮੈਗੀ ਵੀ ਨਾ ਜ਼ਿੱਪੀ ਦੀ, ਇਹ ਜਿਵੇਂ ਮਤਲਬ ਆਟੇ ਜਿਹੀ ਦੀ ਹੁੰਦੀ ਹੈ, ਜ਼ਿਆਦਾ ਫੁੱਲਦੀ ਨਹੀਂ ਹੈਗੀ। ਤੇ ਇਸ ਲਈ ਪਾਣੀ ਨਾ ਮੈਂ ਥੋੜ੍ਹਾ ਹੀ ਪਾਇਆ ਸੀਗਾ, ਮੈਂ ਫਿਰ ਐਵੇਂ ਇਕੱਠੀ ਜਿਹੀ ਨਾ ਹੋ ਜੇ। ਥੋੜ੍ਹਾ ਜਿਹਾ ਆਪਾਂ ਨਮਕ ਪਾ ਲੈਂਦੇ ਹਾਂ। ਹਰਵਿੰਦਰ ਨਹੀਂ ਕੁਛ ਵੀ ਲੈ ਕੇ ਜਾਂਦੀ ਹੈਗੀ। ਛੋਟੇ ਸੀਗੇ ਜਦੋਂ, ਉਦੋਂ ਮਤਲਬ ਲੈ ਜਾਂਦੀ ਸੀ। ਹੁਣ ਜਦੋਂ ਦੇ ਮਤਲਬ 9th class 'ਚ ਹੋ ਗਈ ਹੈ, ਉਹ ਨਹੀਂ ਲੈ ਕੇ ਗਈ ਹੈਗੀ ਲੰਚ। ਕਿਸੇ ਦਿਨ ਕੋਈ ਸਪੈਸ਼ਲ ਬਣਿਆ ਹੋਵੇ, ਬ੍ਰੈਡ ਵਗੈਰਾ ਤਲੇ ਹੋਣ, ਫੇਰ ਉਹ ਲੈ ਜਾਏਗੀ, ਨਹੀਂ ਤੇ ਇਕੱਲੀ ਉਹ ਆਪਣੀ ਬੋਟਲ ਪਾਣੀ ਦੀ ਹੋਈ ਖੜਦੀ ਹੈ। ਹਿੰਮਤ ਤੇ ਜਰਨੈਲ, ਇਹਨਾਂ ਵਾਸਤੇ ਮਤਲਬ ਮੈਗੀ ਧਰੀ ਸੀਗੀ। ਲਓ ਜੀ, ਆਪਣੀ ਮੈਗੀ ਬਣ ਗਈ ਹੈ, ਸਿੰਪਲ ਜਿਹੀ ਮੈਗੀ ਆਪਣੀ। ਤੇ ਉਸ ਤੋਂ ਮਗਰੋਂ ਇਹਨਾਂ ਦੀ ਬੱਸ ਆ ਗਈ ਸੀਗੀ।
ਸਵੇਰ ਦਾ ਟਾਈਮ ਨਾ ਬਹੁਤ ਜਲਦੀ ਜਲਦੀ ਲੰਘਦਾ। ਮਤਲਬ ਉੱਠਦੇ ਵੀ ਨੇ 5, 5:15 ਵਜੇ ਉੱਠ ਜਾਂਦੇ ਨੇ, ਪਰ ਫਿਰ ਵੀ ਬੱਸ 7:15 'ਤੇ ਆ ਜਾਂਦੀ ਹੈ। ਪਰ ਮਸਾਂ ਉਨੇ ਕੁ ਟਾਈਮ 'ਚ ਹੀ ਨਾ ਜਿਵੇਂ ਪੂਰੇ ਹੁੰਦੇ ਨੇ, ਬਹੁਤ ਛੇਤੀ ਛੇਤੀ ਟਾਈਮ ਲੰਘਦਾ। ਕੁਛ ਜਦੋਂ ਛੋਟੇ ਬੱਚੇ ਹੁੰਦੇ ਨੇ, ਆਪਾਂ ਖੁਦ ਤਿਆਰ ਕਰਨੇ ਹੁੰਦੇ ਨੇ, ਆਪਾਂ ਆਪਣੇ ਤਰੀਕੇ ਨਾਲ ਕਰਨੇ ਆ। ਜਦੋਂ ਵੱਡੇ ਹੋ ਜਾਂਦੇ ਨੇ, ਕੁਛ ਆਪਣੀ ਮਰਜ਼ੀ ਨਾਲ ਤਿਆਰ ਹੁੰਦੇ ਨੇ, ਕਦੀ ਕਿਤੇ ਬਹਿੰਦੇ ਨੇ, ਕਦੀ ਕਿਤੇ ਬਹਿੰਦੇ ਨੇ। ਤੇ ਮਤਲਬ ਹਿੰਮਤ ਤੇ ਪੱਗ ਨੂੰ ਲੈ ਕੇ ਤਿੰਨ ਚਾਰ ਗੇੜੇ ਮਤਲਬ ਬਾਹਰ ਲੋਬੀ 'ਚ ਲਾਏਗਾ, ਕਦੀ ਉਹਨੂੰ ਗਿੱਲੀ ਕਰੇਗਾ, ਕਦੀ ਉਹਨੂੰ ਸੁਕਾਏਗਾ, ਫੇਰ ਉਹਦੀ ਪਾਉਣੀ ਹੁੰਦੀ ਏ, ਫੇਰ ਕਿਤੇ ਉਹ ਪੱਗ ਬੱਝਦੀ ਏ। ਹਾਂਜੀ, ਤੇ ਬੱਚੇ ਹੁਣ ਸਕੂਲ ਚਲੇ ਗਏ ਸੀ। ਤੇ ਉਸ ਤੋਂ ਮਗਰੋਂ ਮਤਲਬ ਨਾ 10:30, 11 ਦਾ ਟਾਈਮ ਸੀ, ਇੰਨਾ ਜ਼ਿਆਦਾ ਮੀਂਹ ਆਇਆ ਨਾ, ਬਹੁਤ ਮੋਟਾ ਮੋਟਾ। ਮਾੜੀ ਮੋਟੀ ਬਾਰਿਸ਼ ਨਹੀਂ ਸੀ ਹੋਈ ਹੈਗੀ, ਇਹ ਸਾਉਣ ਦੀ ਪਹਿਲੀ ਬਰਸਾਤ ਏ ਤੇ ਬਹੁਤ ਹੀ ਜ਼ਬਰਦਸਤ ਹੋਈ। ਤੇ ਅਸੀਂ ਰੱਬ ਨੂੰ ਕਿਸੇ ਪਾਸੇ ਨਹੀਂ ਟਿਕਣ ਦਿੰਦੇ ਹੈਗੇ। ਫਿਰ ਜਦੋਂ ਇੰਨਾ ਮੀਂਹ ਆ ਗਿਆ ਤੇ ਫਿਰ ਇਹੀ ਟੈਨਸ਼ਨ, ਹਾਏ ਮੂੰਜੀਆਂ 'ਚ ਇੰਨਾ ਪਾਣੀ ਏ, ਹਾਲੇ ਛੋਟੀਆਂ ਛੋਟੀਆਂ ਨੇ ਮੂੰਜੀਆਂ, ਕਿ ਹੁਣ ਰੱਬਾ ਬੱਸ ਕਰ, ਹੁਣ ਜ਼ਿਆਦਾ ਮੀਂਹ ਨਾ ਪਾਈਂ ਕਿ ਮੂੰਜੀ ਨਾ ਗਲ ਜੇ, ਹਾਲੇ ਨਿੱਕੀ ਏ, ਹਾਲੇ ਉਹ ਮਤਲਬ ਥੋੜ੍ਹੀ ਜਿਹੀ ਵੱਡੀ ਹੋ ਜੇ, ਫਿਰ ਉਹ ਕਵਰ ਹੋ ਜਾਂਦੀ ਏ। ਤੇ ਪਰ ਬਾਰਿਸ਼ ਵੀ ਕਮ ਸੇ ਕਮ 12:30 ਵਜੇ ਤੱਕ ਪਈ ਏ, 2-2.5 ਘੰਟੇ ਪਈ ਏ, ਬਹੁਤ ਤਸੱਲੀ ਦੀ ਪਈ ਏ। ਵੇਖੋ ਤੁਸੀਂ, ਇੰਨਾ ਜ਼ਿਆਦਾ ਪਾਣੀ ਖਲੋ ਗਿਆ ਸੀਗਾ, ਹਾਲੇ ਪਾਣੀ ਨਾਲੋਂ ਨਾਲ ਜਾਣ ਡਿਆ ਸੀ ਪਾਈਪਾਂ 'ਚੋਂ, ਪਰ ਫਿਰ ਵੀ ਇੰਨਾ ਜ਼ਿਆਦਾ ਪਾਣੀ ਸੀਗਾ। ਤੇ ਕੁਛ ਨਾ ਅਸੀਂ ਉੱਤੋਂ ਉੱਦਣ ਟੈਂਕੀ ਸਾਫ਼ ਕੀਤੀ ਹੈ ਤੇ ਉਹ ਸਾਰੀ ਰੇਤਾ ਨਾ ਉੱਤੇ ਸੀਗੀ, ਚੁੱਕ ਕੇ ਸੁੱਟੀ ਨਹੀਂ ਗਈ ਹੈਗੀ। ਉਹ ਜਦੋਂ ਬਾਰਿਸ਼ ਹੁੰਦੀ ਹੈ ਨਾ, ਹੁਣ 2-3 ਮਹੀਨੇ ਹੋ ਗਏ ਨੇ, ਹਾਲੇ ਸਾਫ਼ ਵੀ ਕਰ ਰਹੇ ਹਾਂ, ਪਰ ਫਿਰ ਵੀ ਉਹ ਨਾ ਜਦੋਂ ਮੀਂਹ ਪੈਂਦਾ ਉਦੋਂ ਸਾਰੀ ਕੋਈ ਨਾ ਕੋਈ ਕਰਦਿਆਂ ਨਾ ਥੋੜ੍ਹੀ ਥੋੜ੍ਹੀ ਉਹ ਰੇਤਾ ਜਿਹੀ ਥੱਲੇ ਆਈ ਜਾਂਦੀ ਹੈ। ਤੇ ਉਂਝ ਇਹ ਵੀ ਕਿ ਚਲੋ ਮੀਂਹ ਕਰਕੇ ਨਾ ਬਲੋਕ ਸਾਡੇ ਸਾਫ਼ ਹੋ ਜਾਂਦੇ ਨੇ, ਸਾਨੂੰ ਧੋਣੇ ਨਹੀਂ ਪੈਂਦੇ ਹੈਗੇ, ਨਹੀਂ ਤੇ ਇਹਨਾਂ ਨੂੰ ਧੋਣ 'ਚ ਵੀ ਨਾ 2-2.5 ਘੰਟੇ ਸਾਡੇ ਪਾਰ ਹੋ ਜਾਂਦੇ ਨੇ। ਉਂਝ ਜਿਵੇਂ ਬਾਰਿਸ਼ ਬਹੁਤ ਜ਼ਬਰਦਸਤ ਹੋਈ ਹੈ ਤੇ ਇਹ ਇਹਨੂੰ ਸਾਫ਼ ਹੋ ਗਏ ਨੇ। ਤੇ ਇੱਕ ਵਾਰੀ ਉਂਝ ਫੁੱਲਾਂ ਨੂੰ ਹੋਸ਼ ਜਿਹੀ ਆ ਜਾਂਦੀ ਹੈ, ਦਰਖਤਾਂ ਨੂੰ। ਦੱਸਿਆ ਜੇ ਤੁਸੀਂ ਕਿਹੜੇ ਕਿਹੜੇ ਪਾਸੇ ਤੁਹਾਡਿਆਂ 'ਚ ਬਾਰਿਸ਼ ਹੋਈ ਹੈ ਕਿ ਨਹੀਂ ਹੋਈ।
ਪਰ ਅਸੀਂ ਤੇ ਜਦੋਂ ਬਹੁਤ ਜ਼ਿਆਦਾ ਤੇਜ਼ ਹੋ ਗਈ ਨਾ, ਅਸੀਂ ਤੇ ਅਰਦਾਸ ਕਰਨ ਲੱਗ ਗਏ ਕਿ ਬਸ ਬਾਬਾ ਰਹਿਣ ਦੇ, ਕਿ ਹੁਣ ਹਾਲੇ ਤੇ ਮੂੰਜੀ ਹੋਣੀ ਲੱਗੀ ਹੈ, ਹੁਣ ਬਸ। ਤੇ ਉੱਧਰ ਜੀ ਗਏ ਹੋਏ ਸੀਗੇ ਟਰੈਕਟਰ ਧਵਾਉਣ, ਧਵਾ ਕੇ ਲਿਆਏ, ਨਾ ਧਵਾ ਕੇ ਲਿਆਏ ਇੱਕ ਬਰਾਬਰ ਹੋ ਗਏ, ਰਾਹ ਖਰਾਬ ਹੋ ਗਿਆ ਸੀਗਾ। ਸਾਰੇ ਇੱਕ ਵਾਰੀ ਸਮਾਨ ਧਵਾ ਲਿਆਏ ਨੇ, ਕਿਉਂਕਿ ਹੁਣ ਸੀਜ਼ਨ ਮੁੱਕ ਗਿਆ, ਹੈਰੋ, ਸੁਹਾਗੇ ਵਗੈਰਾ, ਟਰੈਕਟਰ ਵੀ ਦੋਨੋਂ ਧਵਾ ਲਿਆਏ ਨੇ। ਆਪ ਘਰ ਧੋਈਏ ਫਿਰ ਉਹੋ ਜਿਹੀ ਸਫਾਈ ਨਹੀਂ ਹੁੰਦੀ ਹੈਗੀ, ਫਿਰ ਜੰਗ ਲੱਗ ਜਾਂਦੀ ਹੈ। ਤੇ ਇੱਕ ਵਾਰੀ ਧਵਾ ਲਿਆਈਦੇ ਨੇ, ਫਿਰ ਐਨ ਨੂੰ ਮਿੱਟੀ ਨਿਕਲ ਜਾਂਦੀ ਹੈ ਤੇ ਸਾਫ਼ ਹੋ ਜਾਂਦੇ ਨੇ। ਕੱਦੂ ਕਰਦੇ ਆ ਨਾ, ਫਿਰ ਇੱਕ ਵਾਰੀ ਐਨ ਨੂੰ ਟਰੈਕਟਰਾਂ 'ਚ ਮਿੱਟੀ ਪੈ ਜਾਂਦੀ ਹੈ। ਤੇ ਅੱਜ ਉਹ ਵੀ ਧਵਾ ਧੂ ਕੇ ਸਾਰੇ ਸਾਫ਼ ਕਰਕੇ ਖਿਲਾਰਤੇ ਨੇ। ਤੇ ਉਸ ਤੋਂ ਮਗਰੋਂ ਬੱਚਿਆਂ ਦੇ ਸਕੂਲ ਤੋਂ ਆਉਣ ਦਾ ਟਾਈਮ ਹੋ ਗਿਆ ਸੀ। ਤੇ ਅੱਜ ਪਹਿਲਾਂ ਨਿੰਬੂ ਪਾਣੀ ਬਣਾਉਣ ਲੱਗੀ ਸੀ। ਮੈਂ ਕਿਹਾ ਚਲੋ ਅੱਜ ਨਿੰਬੂ ਪਾਣੀ ਨਹੀਂ ਬਣਾਉਂਦੇ ਹੈਗੇ, ਮੀਂਹ ਜਿਹਾ ਪਿਆ ਤੇ ਚਲੋ ਅੱਜ ਆਪਾਂ ਨਾ ਸਕੈਸ਼ ਪਾਣੀ ਬਣਾ ਦਿੰਦੇ ਹਾਂ, ਕਿਉਂਕਿ ਜੇ ਕੁਛ ਨਾ ਬਣਾਈਏ ਨਾ ਤੇ ਆਉਂਦਿਆਂ ਸਾਰ ਹੀ ਉਹਨਾਂ ਦੇ ਮੂੰਹ ਬਣ ਜਾਂਦੇ ਨੇ, ਆਉਂਦਿਆਂ ਹੀ ਕਲੇਸ਼ ਪਾ ਦਿੰਦੇ ਨੇ। ਇਸ ਲਈ ਕੁਛ ਨਾ ਕੁਛ ਤੇ ਜ਼ਰੂਰ ਬਣਾਉਣਾ ਪੈਂਦਾ। ਇਸ ਲਈ ਮੈਂ ਕਿਹਾ ਚੱਲ ਅੱਜ ਨਾ ਸਕੈਸ਼ ਪਾਣੀ ਬਣਾ ਦਿੰਦੇ ਹਾਂ। ਇੱਕ ਦਿਨ ਮਤਲਬ ਜਿਵੇਂ ਹਰਵਿੰਦਰ ਠੀਕ ਨਹੀਂ ਸੀ ਹੈਗੀ ਤੇ ਇਹ ਇਕੱਲੀ ਸਕੂਲ ਗਈ ਸੀ, ਮੈਂ ਇਹਦੇ ਆਂਦਿਆਂ ਨੂੰ ਪਾਣੀ ਨਹੀਂ ਸੀ ਬਣਾਇਆ। ਮਤਲਬ ਇਹਨੇ ਇੰਨਾ ਜ਼ਿਆਦਾ ਇਹ ਗੱਲ ਦਾ ਕੀਤਾ ਕਿ ਤੁਸੀਂ ਹਿੰਮਤ ਕਰਕੇ ਪਾਣੀ ਬਣਾਉਂਦੇ ਹੋ, ਮੇਰੇ ਵਾਸਤੇ ਨਹੀਂ ਬਣਾਉਂਦੇ ਹੈਗੇ। ਇਸ ਲਈ ਮੈਂ ਹੁਣ ਉਹੀ ਗੱਲ ਹੈ, ਪਹਿਲਾਂ ਮੈਂ ਗਲਾਸ ਪਾਣੀ ਦਾ ਉਹਦੇ ਲਈ ਭਰ ਕੇ ਧਰਦੀ ਹਾਂ। ਕੁੜੀਆਂ ਇਸ ਗੱਲ ਨੂੰ ਨਾ ਜ਼ਿਆਦਾ ਉਹ ਕਰਦੀਆਂ ਨੇ ਕਿ ਮੇਰਾ ਨਹੀਂ ਕਰਦੇ, ਮੇਰਾ ਨਹੀਂ ਕਰਦੇ ਹੈਗੇ।
ਸਤਿ ਸ਼੍ਰੀ ਅਕਾਲ।
ਤੇ ਮੈਂ ਪਹਿਲਾਂ ਹੀ ਉਹਨੂੰ ਗਲਾਸ ਭਰ ਕੇ ਪਾਣੀ ਅੱਗੋਂ ਦੀ ਪਹਿਲਾਂ ਹੀ ਫੜਾ ਦਿੰਦੀ ਹਾਂ, ਕਿਉਂਕਿ ਜੇ ਗਲਤੀ ਨਾਲ ਵੀ ਹਿੰਮਤ ਨੇ ਗਲਾਸ ਪਹਿਲਾਂ ਫੜ ਲਿਆ ਤੇ ਉਹਦਾ ਮੂੰਹ ਆਉਣ ਸਾਰ ਹੀ ਬਣ ਜਾਂਦਾ। ਤੇ ਪਾਣੀ ਪੂਣੀ ਉਹਨਾਂ ਪੀ ਲਿਆ ਸੀ ਤੇ ਨਾਲ ਹੀ ਆਪਾਂ ਚਾਹ ਧਰਤੀ।
ਤੇ ਨਾਲ ਹੀ ਫੁਲਕੇ ਲਾਹ ਤੇ ਸੀਗੇ। ਅੱਜ ਸਵੇਰੇ ਲਾਏ ਨਹੀਂ ਸੀ, ਮੈਂ ਕਿਹਾ ਚੱਲ ਜਦ ਆਉਣਗੇ, ਖਾਣਗੇ ਤੇ ਉਦੋਂ ਹੀ ਲਾਹ ਦਾਂਗੀ। ਆਂਹਦੇ ਸੀ ਪਰੌਂਠੇ ਲਾਓ, ਮੈਂ ਕਿਹਾ ਨਹੀਂ, ਪਰੌਂਠੇ ਨਹੀਂ ਲਾਹਣੇ ਹੈਗੇ, ਕਿ ਜ਼ਿਆਦੀਆਂ ਫਿਰ ਵਿੱਚ ਤਲੀਆਂ ਜਿਹੀਆਂ ਚੀਜ਼ਾਂ ਹੋ ਜਾਂਦੀਆਂ ਨੇ, ਮੈਗੀ ਨਾਲ ਹੀ ਇਹ ਚੀਜ਼। ਮੈਂ ਕਿਹਾ ਨਹੀਂ, ਫੁਲਕੇ ਲਾਵਾਂਗੀ, ਤੁਸੀਂ ਸਬਜ਼ੀ ਨਾਲ ਖਾ ਲਿਆ ਜੇ। ਕੁਛ ਚਟਨੀ ਵੀ ਸੀ, ਚਟਨੀ ਨਾਲ ਖਾਣੀ ਤੇ ਚਟਨੀ ਨਾਲ ਖਾ ਲਿਆ ਜੇ। ਤੇ ਹਾਂਜੀ, ਜੇ ਵੀਡੀਓ ਵਧੀਆ ਲੱਗਦੀ ਹੈ ਨਾ, ਲਾਈਕ, ਸਬਸਕ੍ਰਾਈਬ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਆ ਕਰੋ। ਬਸ ਇੱਕ ਲਾਈਕ ਹੀ ਤੁਹਾਡਾ ਸਾਡੇ ਦਿਲ ਨੂੰ ਮਾੜਾ ਜਿਹਾ ਖੁਸ਼ੀ ਹੁੰਦੀ ਹੈ ਤੇ ਰਿਕੁਐਸਟ ਹੈ ਤੁਹਾਡੇ ਅੱਗੇ ਕਿ ਜ਼ਰੂਰ ਕਰਿਆ ਕਰੋ। ਹਾਂਜੀ, ਇੱਧਰ ਆਪਾਂ ਫੁਲਕੇ ਲਾਹਣ ਡੇ ਸੀ, ਉਹ ਨਾਲੋਂ ਨਾਲ ਆਪਣੀ ਪਾ ਕੇ ਲੈ ਗਏ ਸੀਗੇ। ਕਿਸੇ ਟਾਈਮ ਕਹੀਦਾ ਨਾ ਕਿ ਕੋਲ ਬਹਿ ਕੇ ਖਾ ਲਓ, ਚਲੋ ਲਾਹਣ ਡਏ ਆ, ਨਾਲੇ ਮੇਰਾ ਵੀ ਦਿਲ ਲੱਗਾ ਰਹਿੰਦਾ, ਤੁਸੀਂ ਕੋਲ ਗੱਲਾਂ ਕਰੀ ਜਾਇਓ। ਪਰ ਨਹੀਂ, ਉਹਨਾਂ ਨੂੰ ਐਂ ਹੁੰਦਾ ਕਿ ਅਸੀਂ ਤੇ ਅੰਦਰ ਜਾ ਕੇ ਟੀਵੀ ਆਉਣ ਸਾਰ, ਮਤਲਬ ਕੱਪੜੇ ਬਦਲਦੇ ਆ, ਪਹਿਲਾਂ ਟੀਵੀ ਚੱਲਦਾ। ਤੇ ਮੈਂ ਵੀ ਕਿਹਾ, ਮੈਂ ਕਿਹਾ ਚੱਲ ਚਾਹ ਥਰਮੋਸ 'ਚ ਪਾ ਕੇ ਤੇ ਮੈਂ ਵੀ ਅੰਦਰ ਹੀ ਚੱਲਣੀ ਆ। ਹਾਂਜੀ, ਇਹ ਆਪਣੀ ਦੁਪਹਿਰ ਦੀ ਰੂਟੀਨ ਸੀ।